ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੀਂ ਵਲੌਗ ਦੇ ਵਿੱਚ। 3 ਦਿਨ ਤੋਂ ਬਾਅਦ ਆਪਾਂ ਫਿਰ ਇੱਕ ਵਲੌਗ ਅਪਲੋਡ ਕਰ ਦੇਣ ਲੱਗੇ ਹਾਂ। ਬਹੁਤ ਹੀ ਜ਼ਿਆਦਾ ਮਤਲਬ ਇਹੋ ਜਿਹੀ ਸਿਚੁਏਸ਼ਨ ਹੈ ਕਿ ਵਲੌਗ ਬਣਾਉਣਾ ਹੈਗਾ ਏ, ਬਟ ਟਾਈਮ ਹੀ ਨਹੀਂ ਮਿਲਦਾ ਵਲੌਗ ਬਣਾਉਣ ਦਾ। ਇਹੋ ਜਿਹੀ ਸਿਚੁਏਸ਼ਨ ਬਣੀ ਹੋਈ ਹੈ ਕਿ ਵਲੌਗ ਬਣਾ ਕੇ ਰੱਖਿਆ ਹੁੰਦਾ ਹੈ, ਬਟ ਅਪਲੋਡ ਕਰਨ ਦਾ ਟਾਈਮ ਨਹੀਂ ਲੱਗਦਾ, ਜਾਂ ਵਲੌਗ ਅੱਧਾ ਬਣਿਆ ਹੋਇਆ ਹੈ, ਉਹਦੇ ਵਿੱਚ ਕੋਈ ਤੁਹਾਨੂੰ ਕੁਛ ਸਮਝ ਨਹੀਂ ਆਊਗਾ ਕੀ ਕਨਸੈਪਟ ਬਣ ਰਿਹਾ ਹੈ, ਤੇ ਇਸੇ ਕਰਕੇ ਉਹ ਵਲੌਗ ਫਿਰ ਆਪਾਂ ਅਪਲੋਡ ਨਹੀਂ ਕਰਦੇ। ਤੇ ਦੋ ਤਿੰਨ ਦਿਨ ਤੋਂ ਮੰਮਾ ਮੈਨੂੰ ਡਾਂਟਣ ਡਏ ਸੀ ਵੀ ਤੂੰ ਵਲੌਗ ਕੋਈ ਨਹੀਂ ਅਪਲੋਡ ਕਰਦਾ, what the hell is this? So that is why ਅੱਜ ਆਪਾਂ ਵਲੌਗ ਸ਼ੁਰੂਆਤ ਕੀਤਾ ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ। ਮੈਂ ਤੁਹਾਨੂੰ ਹਰ ਵਲੌਗ 'ਚ ਕਹਿ ਦਿੰਦਾ ਕਿ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਹੁਣ ਡੇਲੀ ਵਲੌਗ ਅਪਲੋਡ ਕਰੀਏ, ਬਟ ਇਹੋ ਜਿਹਾ ਕੁਛ ਨਹੀਂ ਹੁੰਦਾਗਾ। ਡੇਲੀ ਵਲੌਗ ਅਪਲੋਡ ਕਰਨ ਵਾਸਤੇ ਟਾਈਮ ਚਾਹੀਦਾ ਹੈ, ਜਿਹੜਾ ਮੇਰੇ ਕੋਲ ਹੈਗਾ ਏ ਵਾਧੂ ਸਾਰਾ ਏ, ਬਟ ਉਹ ਮੈਂ ਹਜੇ ਟਾਈਮ ਦੇ ਨਹੀਂ ਰਿਹਾਗਾ YouTube ਨੂੰ। ਸੋ that is why ਮੈਨੂੰ ਗਾਲਾਂ ਵੀ ਪੈਂਦੀਆਂ ਨੇ ਘਰੋਂ। ਤੇ ਬਾਰਿਸ਼ ਹੋਈ ਹੈ ਅੱਜ ਦੁਪਹਿਰ ਤੋਂ ਲੈ ਕੇ ਦੁਪਹਿਰ ਤੱਕ ਹੀ, ਠੀਕ ਹੈ, ਦੁਪਹਿਰੇ ਦੁਪਹਿਰੇ ਬਾਰਿਸ਼ ਹੋਈ ਹੈ। ਕਾਫੀ ਵਧੀਆ ਮੌਸਮ ਹੋਇਆ ਪਿਆ, ਠੰਡਾ ਠੰਡਾ। ਜੇ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਵਾਂ ਤਾਂ ਵੇਖੋ, ਚੈੱਕ ਦਾ ਵਿਊ। ਤੇ ਹੁਣ ਤੁਸੀਂ ਵਿਊ ਚੈੱਕ ਕਰ ਲਿੱਤਾ ਏ। ਤੇ ਆਹ ਥਾਂ ਸਾਰੀ ਗਿੱਲੀ ਸੀਗੀ, ਹੁਣ ਸੁੱਕ ਚੁੱਕੀ ਹੈ, ਕਿਉਂਕਿ ਉਸ ਤੋਂ ਬਾਅਦ ਮਤਲਬ ਹਵਾ ਵੀ ਚੱਲੀ ਤੇ ਹੁਣ ਵੀ ਚੱਲੀ ਜਾਂਦੀ ਹੈ ਠੰਡੀ ਠੰਡੀ ਹਵਾ। ਤੇ ਹੁਣੇ ਡੈਡੀ ਦੀ ਡਿਮਾਂਡ ਤੇ ਚਾਹ ਬਣਾਈ ਗਈ ਹੈ, ਦਾਦੀ ਰੋਟੀਆਂ ਲਾਹੁਣ ਡਈ ਹੈ। ਤੇ ਆਹ ਕਿਸ ਟਾਈਮ ਦੀ ਚਾਹ ਹੈ, ਮਤਲਬ ਤੁਸੀਂ ਗੈਸ ਕਰੋ ਵੀ ਮੈਨੂੰ ਅੱਗੇ ਵੀ ਖੇਤ ਨਾ, ਜਦੋਂ ਖੇਤ ਸੀਗੇ ਡੈਡੀ ਤੇ ਅੰਕਲ, ਉਦੋਂ ਖੇਤ ਚਾਹ ਲੈ ਕੇ ਜਾਣਾ ਹੁੰਦਾ ਸੀ ਤੇ ਮੈਨੂੰ ਏਡੀ ਸੰਗ ਆਉਂਦੀ ਸੀ, ਮੈਂ ਤੁਹਾਨੂੰ ਦੱਸਾਂ, ਉੱਥੇ ਲੋਕ ਕੀ ਸੋਚਣਗੇ, ਸ਼ਾਮ ਨੂੰ ਚਾਹ। ਤੇ ਫਿਰ ਮੈਂ ਖੇਤ ਵੀ ਚਾਹ ਲਿਜਾਣ ਲੱਗਾ ਇਹਨਾਂ ਨੂੰ ਡਾਂਟਦਾ ਹੁੰਦਾ ਸੀ ਵੀ ਸ਼ਾਮ ਨੂੰ ਚਾਹ ਨਹੀਂ ਪੀਈਦੀ ਗੀ, ਨਹੀਂ ਪੀਈਦੀ। ਮੈਂ ਤੇ ਨਹੀਂ ਪੀਂਦਾ ਗਾ, ਕਿਉਂਕਿ ਮੈਂ ਤੇ ਮਤਲਬ ਇੱਕ ਪਰਸਨਲ ਰੀਜ਼ਨ ਹੈ ਜਿਹਦੇ ਕਰਕੇ ਮੈਂ ਚਾਹ ਨਹੀਂ ਪੀਂਦਾ ਗਾ, ਬਹੁਤ ਘੱਟ ਪੀਂਦਾ। ਇੱਕ ਮੈਂ ਤੁਹਾਨੂੰ ਟਾਈਮ ਦੱਸਦਾ ਮੇਰੀ ਚਾਹ ਪੀਣ ਦਾ, ਇੱਕ ਤਾਂ ਮੈਂ ਸਕੂਲੋਂ ਆਣ ਕੇ ਪੀਂਦਾ ਹੈ, ਇੱਕ ਮੈਂ ਜਦੋਂ ਉੱਠਦਾ ਦੁਪਹਿਰੇ ਉਦੋਂ ਚਾਹ ਪੀਂਦਾ, ਬਸ ਦੋ ਟਾਈਮ ਮੈਂ ਚਾਹ ਪੀਂਦਾ। ਹੁਣ ਮੈਂ ਚਾਹ ਬਿਲਕੁਲ ਵੀ ਨਹੀਂ ਪੀਂਦਾ ਗਾ। ਡੈਡੀ ਨੇ ਡੱਬਾ ਲਿਆਣ ਕੇ ਦਿੱਤਾ ਹੈਗਾ ਕੌਫੀ ਦਾ, ਉਹ ਮੈਂ ਬਣਾ ਕੇ ਆਪੇ ਪੀ ਲੈਂਦਾ ਹੈ। ਤੇ ਉਹ ਮੇਰੀ ਮਰਜ਼ੀ ਹੈ, ਮੈਂ ਕੋਲਡ ਕੌਫੀ ਪੀਂਦਾ ਹੈ ਜਾਂ ਹੌਟ ਕੌਫੀ ਪੀਂਦਾ, ਉਹ ਮੈਂ ਆਪਦੇ ਅਕੋਰਡਿੰਗ ਬਣਾ ਲੈਂਦਾ ਹੁੰਦਾ ਹੈ। ਤੁਹਾਨੂੰ ਪਤਾ ਆਪਾਂ ਮਸ਼ੀਨ ਮੰਗਾਈ ਸੀ ਉਹ ਕੌਫੀ ਵਾਲੀ, ਇਸੇ ਕਰਕੇ ਹੀ ਮੰਗਾਈ ਸੀ ਮੈਂ। ਤੇ ਅੱਜ Alexa ਦੀ Pedigree ਲਿਆਂਦੀ, ਉਹ ਵੀ ਮੈਂ ਤੁਹਾਨੂੰ ਦਿਖਾ ਦਾਂ। ਹੁਣ ਤੋਂ ਆਪਾਂ ਸ਼ੁਰੂ ਕਰਾਂਗੇ ਕਿਉਂਕਿ Alexa ਕਾਫੀ ਵੱਡੀ ਹੋ ਗਈ ਹੈ, ਪਹਿਲਾਂ ਛੋਟੀ ਸੀ, ਇਸੇ ਕਰਕੇ ਆਪਾਂ ਸ਼ੁਰੂ ਨਹੀਂ ਕੀਤੀ। ਤੇ ਮੈਂ ਤੁਹਾਨੂੰ ਦਿਖਾ ਦਾਂ। ਤੇ ਆਹ ਮੈਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਵੇਖੋ Pedigree ਜਿਹੜੀ ਆਪਾਂ Alexa ਵਾਸਤੇ ਮੰਗਾਈ ਹੈ। Alexa ਨੂੰ ਹੁਣ ਤੋਂ ਸ਼ੁਰੂ ਕਰਨੀ ਹੈ, ਆਪਾਂ ਡਾਕਟਰ ਨੂੰ ਪੁੱਛਿਆ ਸੀਗਾ। ਹੁਣ Alexa ਥੋੜ੍ਹੀ ਜਿਹੀ ਵੱਡੀ ਹੋ ਗਈ ਹੈ ਤੇ ਬਿਲਕੁਲ ਥੋੜ੍ਹੀ ਡੋਜ਼ ਤੋਂ ਸਟਾਰਟ ਕਰਨੀ ਹੈ, ਤੇ ਮਗਰ ਲਿਖਿਆ ਵੀ ਹੋਇਆ ਹੈ ਡੇ ਸੈਕਿੰਡ ਤੇ ਫਸਟ 25% ਇਹਨੂੰ ਪਾਉਣੀ ਹੈ, ਫਿਰ ਉਸ ਤੋਂ ਬਾਅਦ ਥਰਡ ਤੇ ਫੋਰਥ ਡੇ 50%, 5 ਟੂ 6 ਡੇ 75% ਤੇ ਸੱਤਵੇਂ ਦਿਨ ਤੋਂ ਇਹਨੂੰ 100% ਪਾਉਣੀ ਸ਼ੁਰੂ ਕਰਨੀ ਹੈ। ਯਾਨੀ ਕਿ ਡੌਗ ਫੂਡ ਜਿਹੜਾ ਹੈਗਾ ਏ, ਉਹ ਫਿਰ ਇਹਨੂੰ ਪ੍ਰੋਪਰ ਦੇਣਾ ਸ਼ੁਰੂ ਕਰ ਦੇਣਾ ਏ, ਤਾਂ ਕਿ ਜਿਹਦੇ ਨਾਲ ਕੀ ਹੋਵੇਗੀ, ਤੰਦਰੁਸਤ ਰਵੇ, ਇਹਦੇ ਜਿਹੜੀ ਬੋਨਸ ਹੈਗੀਆਂ ਉਹ ਤਾਕਤਵਰ ਰਹਿਣ ਤੇ ਬ੍ਰੇਨ ਸਟਰੋਂਗ ਰਵੇ। ਤੇ ਆਹ ਸਾਰੀ ਆਪਾਂ ਡੱਬੇ ਦੇ ਵਿੱਚ, ਇਹ 'ਚੋਂ ਇੱਡੀ ਗੰਦੀ ਸਮੈਲ ਆਉਂਦੀ ਹੈ ਨਾ, ਖਾ ਪਤਾ ਨਹੀਂ ਕਿਵੇਂ ਲੈਂਦੇ ਆ ਕੁੱਤੇ ਇਹਨੂੰ। ਸਾਰੀ ਡੱਬੇ ਦੇ ਵਿੱਚ ਉਲਟਾ ਲਿੱਤੀ ਹੈ। ਬਸ ਇਹਦੇ 'ਚ ਦੋ ਟਾਈਮ ਦੀ ਹੈ ਜਿਹੜੀ ਹੁਣ ਆਪਾਂ ਦੇਣੀ ਹੈ। ਇੱਕ ਮੰਮੀ ਨੇ ਰੱਖੀ ਹੋਈ ਹੈ ਭੇਂ ਕੇ ਮਿਲਕ ਦੇ ਵਿੱਚ, ਮਤਲਬ ਦੁੱਧ ਦੇ ਵਿੱਚ। ਇਹਨੂੰ ਚਿਕਨ ਤੇ ਮਿਲਕ ਦੇ ਨਾਲ, ਦੋਨਾਂ ਨਾਲ ਦੇ ਸਕਦੇ ਆ। ਉਹ ਤੁਹਾਡੀ ਉਹ ਹੈ ਖੁਆਇਸ਼ ਕਿ ਤੁਸੀਂ ਕਿਹਦੇ ਨਾਲ ਦੇ ਸਕਦੇ ਹੋ, what thing you ਫੋਰਡ, ਤੁਸੀਂ ਉਸ ਚੀਜ਼ ਨਾਲ ਦੇ ਸਕਦੇ ਹੋ। ਤੇ ਇਹਦੇ ਚੋਂ ਬਾਸ਼ਨਾ ਸੱਚੀ ਬੜੀ ਗੰਦੀ ਆਉਂਦੀ ਹੈ, ਐਂ ਲੱਗਦਾ ਜਿਵੇਂ ਇਹਦੇ 'ਚ ਚੂਹੇ ਮਾਰ ਕੇ ਸੁੱਟੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਵਾਪਿਸ ਅੰਦਰ ਰੱਖ ਆਉਣੇ ਆ ਤੇ Alexa ਨੂੰ ਪਾ ਦਿੰਨੇ ਆ। ਦੁਪਹਿਰ ਦੀ ਭੇਂ ਕੇ ਰੱਖੀ ਹੋਈ ਆ, ਆਪਾਂ ਪਾ ਦਿੰਨੇ ਆ। ਅੱਜ ਡੈਡੀ ਗਏ ਸੀਗੇ, ਆਹ ਵੇਖੋ, ਆਪਾਂ ਭੇਂ ਕੇ ਰੱਖੀ ਹੋਈ ਆ। ਡੈਡੀ ਗਏ ਸੀ ਅੱਜ ਸਪੈਸ਼ਲ Alexa ਦੇ ਡਾਕਟਰ ਕੋਲ। ਤੇ ਇਹਦੇ ਇੰਜੈਕਸ਼ਨ ਵੀ ਲੱਗਣੇ ਆ ਹੁਣ, ਦੋ ਤਿੰਨ ਇੰਜੈਕਸ਼ਨ ਲੱਗਣਗੇ Alexa ਦੇ। ਤੇ ਹੁਣ ਆਪਾਂ ਇਹਦੀ Pedigree ਜਿਹੜੀ ਹੈਗੀ ਇਹਨੂੰ ਪਾ ਦਈਏ। ਪਹਿਲਾਂ ਪਾਣੀ ਡੋਲ੍ਹ ਕੇ ਆਈਏ ਜਿਹੜਾ ਇਹਦਾ। ਆਪਾਂ ਦੋ ਕੌਲੇ ਲਿਆਂਦੇ ਸੀ, ਦਾਦੀ ਨੇ ਰੌਲਾ ਪਾ ਕੇ ਇੱਕ ਕੌਲਾ ਅੰਦਰ ਰਖਾਤਾ। ਮੈਂ ਦੋਨੇ ਕੌਲੇ ਤਾਂ ਮੰਗਾਏ ਸੀ, ਇੱਕ 'ਚ ਪਾਣੀ ਪਾਇਆ ਕਰਾਂਗੇ, ਇੱਕ 'ਚ ਦੁੱਧ ਪਾਇਆ ਕਰਾਂਗੇ। ਦਾਦੀ ਕਹਿੰਦੇ, "ਨਹੀਂ, ਇੱਕ ਕੌਲਾ ਵਰਤ ਲਓ।" ਐਡੇ ਸੋਹਣੇ ਕੌਲੇ ਆ। ਪਤਾ ਨਹੀਂ ਕੀ ਫੈਮਿਲੀ ਨੂੰ ਐ ਹੁੰਦਾ ਹੈ ਨਾ ਵੀ ਆਹ ਚੀਜ਼ ਵਰਤਣੀ ਨਹੀਂ ਗੀ, ਜੋ ਸੰਭਾਲ ਕੇ ਰੱਖੀ ਜਾਈਏ, ਜਿਹੜੀ ਵੀ ਚੀਜ਼ ਆਵੇ ਬਸ ਸੰਭਾਲ ਕੇ ਰੱਖ ਲਈਏ। ਹੁਣ Alexa ਨੂੰ ਆਪਾਂ ਇਹਦੀ Pedigree ਪਾ ਦਿੰਨੇ ਆਂ। ਹੁਣ ਉਹ ਜਦੋਂ ਦੇ ਇਹਨੂੰ ਇੱਕ ਅੱਧਾ ਦਾਣਾ ਪਾਇਆ ਨਾ, ਉਦੋਂ ਦੀ ਮਗਰ ਮਗਰ ਤੁਰੀ ਫਿਰਦੀ ਹੈ। ਤੇ Pedigree ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਆਪਾਂ ਇਹਨਾਂ ਨੂੰ ਟਰੀਟ ਵੀ ਦੇ ਸਕਦੇ ਹਾਂ ਇਸ ਚੀਜ਼ ਨਾਲ, ਤੇ ਟ੍ਰੇਨ ਵੀ ਕਰ ਸਕਦੇ ਹਾਂ, ਤੇ ਗੁੱਡ ਹੈਬਿਟਸ ਵੀ ਸਿਖਾ ਸਕਦੇ ਹਾਂ। ਸੋ ਓਕੇ, ਡਨ। ਹੁਣ ਵੇਖਨੇ Alexa ਖਾਂਦੀ ਹੋਈ ਕੀ ਰਿਐਕਸ਼ਨ ਦਿੰਦੀ ਹੈ। ਸਕਦੇ ਹੋ Alexa ਜਾਣ ਨਹੀਂ ਡਈ ਗੀ ਬਿਲਕੁਲ ਹੀ ਕੌਲੇ ਕੋਲ। ਹੌਲੀ ਹੌਲੀ ਜਾਊਗੀ ਕੋਲੇ। ਇਹ ਰਿਐਕਸ਼ਨ ਕਾਫੀ ਸ਼ੌਕ ਹੈ Alexa ਦਾ। ਤੇ ਤੁਸੀਂ ਮੌਸਮ ਵੇਖ ਸਕਦੇ ਹੋ ਕਿੱਡਾ ਵਧੀਆ ਹੋਇਆ ਏ, ਤੇ ਬਾਰਿਸ਼ ਫੇਰ ਆਊਗੀ, ਦੱਸਿਆ ਹੈਗਾ ਬਾਰਿਸ਼ ਦਾ। ਤੇ ਤੁਸੀਂ ਵੇਖ ਸਕਦੇ ਹੋ ਬੱਦਲ ਹੋਏ ਪਏ ਨੇ, ਇੱਧਰਲੀ ਸਾਈਡ ਬੱਦਲ ਹੋਏ ਪਏ ਨੇ, ਤੇ ਬੱਦਲ ਸਾਰੇ ਆਸਮਾਨ ਤੇ ਹੀ ਹੈ, ਬਸ ਇੱਧਰ ਐਂ ਲੱਗਦਾ ਵੀ ਬਸ ਹੈ ਨਹੀਂ ਗੇ ਥੋੜ੍ਹੇ ਬਹੁਤੇ ਬੱਦਲ। ਬੱਦਲ ਹੈ, ਆ ਵੇਖੋ, ਇੰਨੇ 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 ਸਾਰੀ ਜਗ੍ਹਾ ਤੇ ਬੱਦਲ ਹੈ। ਤੇ ਇੰਨਾ ਜ਼ਿਆਦਾ ਚਿੱਕੜ ਹੋ ਗਿਆ ਨਾ, ਮੈਂ ਜਦੋਂ ਸਕੂਲ ਸੀ ਉੱਥੇ ਵੀ ਇੰਨੀ ਜ਼ਿਆਦਾ ਬਾਰਿਸ਼ ਹੋਈ, ਮੈਂ ਤੁਹਾਨੂੰ ਦਿਖਾਵਾਂ, ਵੇਖੋ ਗਲੀ ਦੇ ਵਿੱਚ ਵੀ, ਉਹ ਵੇਖੋ ਉੱਧਰਲੀ ਸਾਈਡ ਤੇ ਵੀ ਕਿੰਨਾ ਚਿੱਕੜ ਹੈ, ਹਰ ਜਗ੍ਹਾ ਚਿੱਕੜ ਹੀ ਚਿੱਕੜ ਹੈ।
ਤੇ ਦਾਦੀ ਜੀ ਰੋਟੀਆਂ ਲਾਹੁਣ ਡਏ ਨੇ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂ। ਆਹ ਵੇਖੋ, ਦਾਦੀ ਜੀ ਤੇ ਮੰਮੀ ਜੀ ਰੋਟੀਆਂ ਲਾਹੁਣ ਡਏ ਨੇ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਚੱਲ ਜਾਵੇ। ਲਾਈਟ ਤੇ ਹੈ ਨਹੀਂ ਮੈਨੂੰ ਲੱਗਦਾ, ਕਿ ਹੈਗੀ ਹੈ? ਹੈਗੀ ਹੈ ਲਾਈਟ ਤਾਂ। ਜੋਤ ਕਰ ਤਾਂ ਹੀ ਤਾਂ ਟਾਈਮ ਨਾਲ ਕਰ ਲਓ। ਤੇ ਆਪਾਂ ਆਏ ਆਂ ਪਰਲੇ ਹੱਥ 'ਚ, ਜਿੱਥੇ ਤੁਸੀਂ ਚਿੱਕੜ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਹੋਇਆ ਆ। ਇੰਨਾ ਚਿੱਕੜ ਮੀਂਹ ਨਾਲ ਹੋਇਆ ਹੈ ਕਿ ਮੋਟਰ ਮੂਟਰ ਤੋਂ ਪਾਣੀ ਡੁੱਲਿਆ? ਨਹੀਂ, ਆ ਚਿੱਕੜ ਇੰਨਾ। ਇੱਧਰ ਤੇ ਹਾਲ ਹੀ ਬੁਰੇ ਹੋਏ ਪਏ ਆ। ਇੱਥੇ ਹੁਣੇ ਪਸ਼ੂਆਂ ਨੂੰ ਸਾਰਿਆਂ ਨੂੰ ਪਾਣੀ ਢਾਹ ਦਿੱਤਾ ਏ ਤੇ ਪੱਠੇ ਪਾ ਦਿੱਤੇ ਨੇ, ਫਿਰ ਪਾਸੇ ਕਰ ਦੇਣਗੇ। ਅੰਕਲ ਕਿੱਥੇ ਗਿਆ ਡੈਡੀ? ਅੰਕਲ। ਆ ਵੇਖੋ ਬਾਹਰ ਵੀ ਕਿੰਨਾ ਚਿੱਕੜ ਹੋਇਆ ਪਿਆ। ਆ ਮੀਂਹ ਨਾਲ ਨਹੀਂ ਆ ਤੇ ਹੁਣੇ ਡੁੱਲ੍ਹਾ ਐ ਮੇਬੀ ਪਾਣੀ ਡਰਮ ਡਰੂਮ ਚੋਂ। ਨਾ, ਨਹੀਂ, ਲੜ ਕੇ ਨਹੀਂ ਆਇਆ। ਇਹਦਾ ਮਤਲਬ ਤੁਹਾਨੂੰ ਹਰੇਕ ਨੂੰ ਐਂ ਹੀ ਲੱਗਦਾ ਵੀ ਮੈਂ ਜਿੱਥੇ ਜਾਣਾ ਉੱਥੇ ਲੜ ਕੇ ਹੀ ਆਉਣਾ।
ਲੜ ਆਇਆ ਮੈਂ ਆਪਦੇ ਪਿਓ ਨਾਲ।
ਨਹੀਂ, ਮੈਂ ਲੜ ਕੇ ਨਹੀਂ ਆਇਆ ਡੈਡੀ ਨਾਲ। ਮੈਂ ਸਿਰਫ ਇੰਨਾ ਪੁੱਛਿਆ ਵੀ ਉੱਥੇ ਪਾਣੀ ਇੰਨਾ ਕਿਵੇਂ ਡੁੱਲ ਗਿਆ। ਡੈਡੀ ਕਹਿੰਦਾ ਮੀਂਹ ਨਾਲ ਡੁੱਲ੍ਹਾ। ਮੈਂ ਕਿਹਾ ਮੈਨੂੰ ਨਹੀਂ ਲੱਗਦਾ ਪਾਣੀ ਮੀਂਹ ਨਾਲ ਡੁੱਲ੍ਹਾ। ਮੈਂ ਮਸਾਲੇ ਜਿਹੇ ਬਣਾਉਣ ਡਿਆ ਸੀ ਪਰ ਬਣੇ ਨਹੀਂ। ਮੈਂ ਡੈਡੀ ਨੂੰ ਜੋ ਕੰਮ ਕਿਹਾ, ਡੈਡੀ ਨੇ ਉਹ ਤੇ ਕੀਤਾ ਨਾ। ਤੇ ਮੰਮੀ, ਕਣੀਆਂ ਆਉਣ ਲੱਗ ਗਈਆਂ। ਮੈਂ ਤੁਹਾਨੂੰ ਕਿਹਾ ਸੀ ਨਾ ਮੀਂਹ ਪਊਗਾ, ਆਹ ਵੇਖੋ ਕਣੀਆਂ ਆਉਣ ਲੱਗ ਗਈਆਂ ਏ। ਤੇ ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਤਬ ਤੱਕ ਕੇ ਲਈ okay, good bye, safe your home and take care all.